ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਏਅਰਪੋਰਟ ਦੇ ਬਿਲਕੁਲ ਨਾਲ ਹੀ ਜਿਹੜਾ ਵੀਰ ਜੀ ਉਹਨਾਂ ਦਾ ਪਿੰਡ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਤੁਹਾਨੂੰ ਵਿਖਾਉਣੇ ਆ। ਇੱਕ ਆ ਗੱਭਣ ਜਰਸੀ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਤਾਜੀ ਸੂਈ ਨੀਲੀ ਰਾਵੀ ਦੀ ਝੋਟੀ ਤੁਹਾਨੂੰ ਦਿਖਾਉਣੀ। ਬੜੇ ਕਮਾਲ ਦੀ ਝੋਟੀ ਆ ਜਿਹੜੀ, ਕਾਫੀ ਖੂਬਸੂਰਤ ਝੋਟੀ ਆ, ਬਿਲਕੁਲ ਛੋਟਾ ਸਿੰਗ ਆ, ਚੰਗਾ ਕੱਦ ਕਾਠ ਆ ਤੇ ਤਾਜੀ ਸੂਈ ਆ, ਥੱਲਿਆਂ ਵੀ ਬੜੇ ਕਮਾਲ ਦੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੇ?
ਸਭ ਠੀਕ ਠਾਕ ਆ। ਅੱਜ ਫਿਰ ਮੀਂਹ ਮੂੰਹ ਵਾਹਵਾ ਪੈ ਗਿਆ ਅੱਜ ਨਾ ਫਿਰ।
ਵਾਹਵਾ ਦਿਨ ਪਾਤੇ ਯਾਰ ਕੀ। ਹਾਂਜੀ, ਹੋਰ ਸੁਣਾਓ, ਠੀਕ ਠਾਕ ਜੇ?
ਠੀਕ ਹੈ, ਤੇ ਚਲੋ ਨਾਮ ਦੱਸ ਦੇ ਕਰੀ ਫਿਰ।
ਨਾ ਭਾਜੀ ਮੇਰਾ ਹਰਮਨ ਜੀ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਹਾਂਜੀ, ਤੇ ਏਅਰਪੋਰਟ ਬਿਲਕੁਲ ਨਾਲ ਹੀ ਹੈ ਨਾ?
ਏਅਰਪੋਰਟ ਦੇ ਨਾਲ ਹੀ ਭਾਜੀ, ਇੱਕ ਕਿਲੋਮੀਟਰ ਸਿਰਫ ਪੈਂਦਾ ਆਪਣਾ ਘਰ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਭਾਜੀ।
ਠੀਕ ਹੈ।
ਹਾਂਜੀ।
ਤੇ ਸ਼ੁਰੂਆਤ ਫਿਰ ਨੀਲੀ ਦੀ ਝੋਟੀ ਤੋਂ ਕਰ ਲਈਏ।
ਹਾਂਜੀ।
ਕਿੰਨਵਾਂ ਸੂਆ ਸੂਈ ਜੇ?
ਸੂਆ ਭਾਜੀ ਦੂਜਾ ਜੇ, ਤੇ ਪਹਿਲੇ ਸੂਏ ਦੁੱਧ ਭਾਜੀ ਤੇਰਾਂ ਚੌਦਾਂ ਲੀਟਰ ਕੱਢਦੀ ਰਹੀ ਝੋਟੀ, ਤੇ ਐਤਕੀ ਜ਼ਿਆਦਾ ਨਹੀਂ, ਚਲੋ ਪੰਦਰਾਂ ਸੋਲਾਂ ਲੀਟਰ ਰਮਾਨ ਨਾਲ ਚਵਾਈ ਜਾਊ।
ਅੱਛਾ। ਅੱਛਾ,
ਪੰਦਰਾਂ ਕਿਲੋ ਦੁੱਧ ਭਾਈ ਰਮਾਨ ਨਾਲ ਝੋਟੀ ਚਵਾਊਗੀ, ਜਿੱਦਾਂ ਕੱਦ ਵਜਨ।
ਬਾਕੀ ਪੂਰੀ ਕਮਾਲ ਦੀ ਝੋਟੀ ਆ ਜਿਹੜੀ, ਸੋਹਣੀ ਝੋਟੀ ਆ।
ਅੱਖਾਂ ਤੱਕ ਬਿੱਲੀਆਂ ਭਾਜੀ, ਐ ਨਿੱਕੇ ਸਿੰਘ ਦੀ ਝੋਟੀ।
ਅੱਖਾਂ ਦੋਵੇਂ ਬਿੱਲੀਆਂ ਇਹਦੀਆਂ ਤੇ ਸਾਰੀਆਂ ਨਿਸ਼ਾਨੀਆਂ ਪੂਰੀਆਂ। ਮੈਂ ਚੰਗੀ ਤਰ੍ਹਾਂ ਤੋੜ ਕੇ ਤੁਹਾਨੂੰ ਦਿਖਾਉਂਦੇ ਆ।
ਖਾਈ
ਖੋਲੋ ਹਾਂ ਫਿਰ, ਤੋੜ ਦਈਏ ਇੱਕ ਵਾਰੀ। ਰੋਕ ਦਿਓ ਇੱਥੇ ਵੀਰ ਜੀ ਇੱਕ ਵਾਰੀ। ਹਾਂ, ਦੇਖ ਸਕਦੇ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਪੂਰੀਆਂ ਵਾ,
ਦੋਵੇਂ ਪੈਰ ਚਿੱਟੇ ਭਾਜੀ, ਜਿਸ ਤਰ੍ਹਾਂ ਜਰਾਬਾਂ ਪਾਈਆਂ ਹੁੰਦੀਆਂ।
ਬਿਲਕੁਲ ਬਰਾਬਰ ਬਰਾਬਰ ਦੇ ਪੈਰ ਚਿੱਟੇ ਆ ਜਿਹੜੇ, ਉਹਨੇ ਪਿੱਛੋਂ ਚਿੱਟੇ, ਉਹਨੇ ਹੀ ਅੱਗੇ ਚਿੱਟੇ। ਇੱਕ ਵਾਰੀ ਫਿਰ ਲੈ ਆਓ ਵੀਰ ਜੀ। ਬਾਕੀ ਪਿੱਠ ਪੁੜੇ ਤੋਂ ਆਪਾਂ ਦੇਖ ਸਕਦੇ ਹਾਂ ਕਾਫੀ ਚੰਗੀ ਹੈ ਤੇ ਥੱਲਿਆਂ ਬੜੇ ਕਮਾਲ ਦੀ ਤਿਆਰ ਹੋਈ ਹੈ। ਚੰਗੇ ਕੱਦ ਕਾਠ ਵਾਲੀ ਝੋਟੀ ਆ ਇਹ। ਬਾਕੀ ਸਵੇਰੇ ਸਵੇਰ ਦਾ ਟਾਈਮ ਹੈ, ਮੀਂਹ ਜਿਹੜਾ ਕਾਫੀ ਪੈ ਗਿਆ ਵਾ, ਪੈ ਨਹੀਂ ਡਿਆ ਹੱਲੇ ਵੀ। ਅੱਜ ਲੈ ਆਓ। ਤੇ ਪੂਰੀ ਸੋਹਣੀ ਝੋਟੀ, ਅੱਖਾਂ ਦੋਵੇਂ ਬਿੱਲੀਆਂ ਇਹਦੀਆਂ ਤੇ ਅਗਲੇ ਪੈਰ ਵੀ ਆਪਾਂ ਦੇਖ ਸਕਦੇ ਓਨੇ ਚਿੱਟੇ ਤੇ ਪਿਛਲੇ ਵੀ ਓਨੇ ਬਰਾਬਰ ਆ ਜਿਹੜੇ ਦੋਵੇਂ, ਇਹ ਨਹੀਂ ਕਿ ਇੱਕ ਵੱਧ ਇੱਕ ਘੱਟ ਆ। ਇਹ ਚੀਜ਼ ਨਾਲ ਜਿਹੜੀ ਸੁੰਦਰਤਾ ਹੋਰ ਜ਼ਿਆਦਾ ਵੱਧ ਜਾਂਦੀ ਹੈ।
ਕੱਲ ਦੁਪਹਿਰਾਂ ਦੀ ਭਾਜੀ ਸੂਈ ਜੇ,
ਤੇ ਹਵਾਨਾ ਆਪਾਂ ਦੇਖ, ਇਹ ਜੇ ਕੱਲ੍ਹ ਦੀ ਸੂਈ ਆ ਤੇ ਆ
ਪਿੱਠ ਪੂੜਾ ਬੜਾ ਚੰਗਾ ਭਾਜੀ ਲੱਗਾ, ਚੋੜੀ ਬੜੀ ਪਿੱਠ।
ਤੇ ਹਵਾਨਾ ਜਿਹੜਾ ਚੰਗਾ ਖੁੱਲਾ ਤਿਆਰ ਕੀਤਾ ਵਾ ਇਹਨੇ।
ਕੱਲ ਦੁਪਹਿਰੇ ਸੂਈ ਭਾਜੀ, ਕੱਲ ਸ਼ਾਮੀ ਹਾਂਜੀ ਚਾਰ ਸਾਢੇ ਚਾਰ ਲੀਟਰ ਬੋਲਾ ਚੋਇਆ ਜੇ, ਦੂਜੀ ਚਵਾਈ ਹੋਣਾ ਹੁਣ।
ਠੀਕ ਆ। ਤੇ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ, ਤੇ ਕਿੰਨਾ ਕੁ ਫਿਰ ਮੁੱਲ ਰੱਖਦੀ ਇਹਦਾ ਆਪਾਂ?
ਮੁੱਲ ਤੇ ਭਾਜੀ ਕੱਟੀ ਦੇ ਹਿਸਾਬ ਨਾਲ ਬੜਾ ਜਾਇਜ਼ ਹੀ ਆ, ਤੇ ਮੁੱਲ ਤੇ ਸਵਾ ਲੱਖ ਕਰਦੇ ਜੇ, ਇੱਕ ਦਸ ਦੀ ਦੇ ਦਈਏ।
ਕਿੰਨਾ ਕੁ? ਅੱਛਾ, ਇੱਕ ਦਸ ਦੀ ਕਿ ਛੋਟ ਛਾੜ ਕਰ ਦਈਏ ਵਿੱਚੋਂ?
ਹਾਂਜੀ, ਕਰ ਦੋ ਤੁਸੀਂ ਆਪੇ ਹੀ, ਦੇ ਦਾਂਗੇ ਭਾਜੀ ਇੱਕ ਪੰਜ ਦੀ ਝੋਟੀ ਦੇ ਦਾਂਗੇ ਜਿਹੜਾ ਵੀਰ ਫੋਨ ਲਾਊ।
ਪੰਜ ਹਜ਼ਾਰ ਹੀ ਛੋਟ ਕਰ ਦਈਏ, ਇੱਕ ਪੰਜ ਦੀ ਦੇ ਦੇ। ਠੀਕ ਹੈ।
ਹਾਂਜੀ, ਇੱਥੇ ਆ ਕੇ ਵੇਖੇ ਭਾਜੀ, ਇੱਥੇ ਆ ਕੇ ਝੋਟੀ ਪਸੰਦ ਆਊਗੀ।
ਬਾਕੀ ਇਹ ਆ ਵੀ ਇੱਕ ਵਾਰੀ ਇੱਥੇ ਆਣ ਕੇ ਵੇਖੇ।
ਫੋਨ 'ਚ ਤੁਹਾਨੂੰ ਪਤਾ ਨਹੀਂ ਕਈ ਵਾਰੀ ਹੋ ਜਾਂਦਾ ਵਾਧਾ ਘਾਟਾ, ਕੱਦ ਵਜਨ ਦਾ ਨਹੀਂ ਇਹ ਆਈਡੀਆ ਲੱਗਦਾ।
ਹਾਂਜੀ ਹਾਂਜੀ। ਕੱਦ ਕਾਠ ਵੀ ਚੰਗਾ ਵਾ ਤੇ ਪਿੱਠ ਪੁੜੇ ਤੋਂ ਵੀ ਚੰਗੀ ਹਨਾ, ਤੇ ਬਾਕੀ ਸੋਹਣ ਪੁਣੇ ਚ ਪੂਰੀ ਆ।
ਹਾਂਜੀ,
ਜਿਹੜੇ ਵੀਰ ਸ਼ੌਕੀਨ ਆ ਡੇਅਰੀਆਂ ਡੋਰੀਆਂ 'ਚ ਚੋਣ ਵਾਲੀ ਮੱਝ ਆ ਜਿਹੜੀ, ਜਾਂ ਜਾਂ ਜਿਹੜੇ ਨੀਲੀ ਦੀ ਮੱਝ ਚੰਗੀ ਸ਼ੌਂਕ ਨਾਲ ਰੱਖਣਾ ਚਾਹੁੰਦੇ ਆ, ਭਾਰੀ ਝੋਟੀ ਰੱਖਣਾ ਚਾਹੁੰਦੇ ਆ, ਉਹ ਆ ਜਿਹੜੀ।
ਸ਼ਕੀਨ ਬੜੀ ਭਾਜੀ ਝੋਟੀ, ਭਾਰੇ ਪੱਲੇ ਦੀ ਝੋਟੀ ਭਾਜੀ।
ਤੇ ਆਹ ਬੱਚਾ ਜਿਹੜਾ ਇਹਦਾ ਮਗਰ ਕੀ ਜੇ?
ਕੱਟਾ ਜੋ ਭਾਜੀ ਮਗਰ।
ਮਗਰ ਇਹਦੇ ਕੱਟਾ ਨਾੜੂ ਆਪਾਂ ਦੇਖ ਸਕਦੇ, ਨਾਲ ਗਿੱਲਾ ਹੀ ਆ ਜਿਹੜਾ ਹੱਲੇ ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ। ਤੈਨੂੰ ਗਾਂ ਜਿਹੜੀ ਤੁਹਾਨੂੰ ਦਿਖਾਉਣੀ, ਗੱਬਨ ਤੁਹਾਨੂੰ ਦਿਖਾਉਣੀ। ਥਣ ਇਹਦੇ ਵੀ ਤੁਹਾਨੂੰ ਲਾਗੇ ਤੇ ਦਿਖਾ ਦਈਏ, ਚੰਗੇ ਗੈਪ ਤੇ ਥਣ ਜਿਹੜਾ, ਮਿਲਕ ਵੀ ਚੰਗੀ ਲੱਗੀ। ਤੇ ਹਾਂ ਜਰਸੀ ਠੀਕ ਆ।
ਇਹ ਭਾਜੀ ਪੰਜਾਬ ਜਰਸੀ ਜੋ।
ਨਿਸ਼ਾਨ ਜੇ ਵੀਰ ਜੀ ਸਰੀਰ ਤੇਰੇ ਪੱਕੇ ਹੀ ਆ ਜਿਹੜੇ ਹਨਾ,
ਹਾਂਜੀ, ਇਹ ਭਾਜੀ ਸੋਗੇ ਨਿਸ਼ਾਨ 'ਚ ਆ, ਵੇਖੋ ਕਾਲੇ ਦਾਗ ਆ, ਇਹ ਹੁਣ ਇਸ ਤਰ੍ਹਾਂ ਹੀ ਰਹਿਣੇ, ਸੋਗੇ ਆ।
ਇਹ ਜਿਹੜੇ ਆ ਕਈ ਵਾਰੀ ਨਿਸ਼ਾਨ ਰਹਿ ਜਾਂਦੇ ਆ।
ਬਾਕੀ ਕੋਈ ਗੱਲਬਾਤ ਹੀ ਨਹੀਂ ਭਾਜੀ, ਠੰਡੀ ਧੀਰੀ ਵੈੜ ਆ, ਢਿੱਲਾਂ ਢੁੱਲਾਂ ਬੜੀਆਂ ਭਾਜੀ, ਅਜੇ ਬਣੂ ਬੜੀ।
ਕਿੰਨੇ ਕੁ ਦੁੱਧ ਵਾਲੀ ਜੇ?
ਇਹ ਭਾਜੀ ਪਹਿਲੇ ਸੂਏ ਘਰ ਵਾਲਿਆਂ ਕਿਹਾ ਸਤਾਰਾਂ ਅਠਾਰਾਂ ਲੀਟਰ ਦੁੱਧ ਚੋਇਆ ਵਾ।
ਅੱਛਾ,
ਚਲੋ ਗਰਮੀ ਜ਼ਿਆਦਾ ਨਹੀਂ, ਸਤਾਰਾਂ ਅਠਾਰਾਂ ਲੀਟਰ ਕੱਢੀ ਜਾਵੇ ਬੜਾ ਵਾ ਭਾਜੀ, ਕੱਦ ਵਜਨ ਵੇਖੋ ਵੈੜ ਦਾ।
ਚਲੋ ਖੋਲੋ ਹਾਂ ਫਿਰ ਤੋਰੀਏ। ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਇਹਦਾ ਜਿਹੜਾ ਚੰਗਾ ਜਰਸੀਆਂ ਦੇ ਹਿਸਾਬ ਨਾਲ, ਐਚ ਐਫ ਗਾਵਾਂ ਵਰਗਾ ਕੱਦ ਆ ਜਿਹੜਾ ਇਹਦਾ।
ਮੁੱਠੀ ਬੜੀ ਸੋਹਣੀ ਭਾਜੀ ਜਰਸੀ ਵੈੜ ਦੀ।
ਚਲੋ ਬੰਦ ਵੀਰ ਜੀ ਫਿਰ ਇਹਨੂੰ। ਤੇ ਆਹ ਦੇਖ ਸਕਦੇ ਥਣ ਵੀ ਇਹਦੇ ਲਾਗੇ ਦਾ ਤੇ ਮਿਲਕ ਵੇਨ ਵੀ ਚੰਗੀ ਲੱਗੀ। ਤੇ ਕਿੰਨਾ ਫਿਰ ਰੱਖੀ ਮੁੱਲ?
ਭਾਜੀ ਆ ਦਾਗ ਨਾ ਹੋਣ ਤੇ ਵੈੜ ਤੇ ਸੱਠ ਹਜ਼ਾਰ ਦੀ ਆ, ਹੁਣ ਤੁਸੀਂ ਦੱਸੋ ਕਿੰਨੇ ਦੇ ਦਈਏ?
ਹਾਂਜੀ, ਜੇ ਅੱਜ ਹੀ ਕਰੀਏ ਫਿਰ
ਪੰਤਾਲੀ ਦੀ ਦੇ ਦਈਏ,
ਪੰਤਾਲੀ ਜਾਂ ਪੰਜ ਹੀ ਛੱਡੀਏ, ਚਾਲੀ ਦੀ ਜਾਨੀ।
ਚਾਲੀ ਦੀ ਦੇ ਦਾਂਗੇ ਭਾਜੀ। ਹਾਂਜੀ, ਹੋਰ ਕਰ ਦਾਂਗੇ ਮਾਨਤਾਨ ਮੌਕੇ ਤੇ, ਮੇਰਾ ਭਰਾ ਜਿਹੜਾ ਫੋਨ ਲਾਊਗਾ।
ਠੀਕ ਹੈ ਜੀ।
ਹਾਂਜੀ, ਦੇ ਦਾਂਗੇ ਭਾਜੀ।
ਤੇ ਠੀਕ ਹੈ ਵੀਰ ਜੀ।
ਹਾਂਜੀ,
ਬਾਕੀ ਇਹ ਆ ਵੀ ਦੋਵੇਂ ਉਹ ਵੀ ਤਾਜ਼ੀ ਸੂਈ ਆ, ਉਹ ਵੀ ਪਾਸ ਕਰਕੇ ਖੜੇ,
ਤਾਜੀ ਸੂਈ ਭਾਜੀ, ਦੋ ਟਾਈਮ ਚੋ ਕੇ ਖੜਨ ਪਾਸ ਕਰਕੇ, ਗੱਭਣ ਵੀ ਪਾਸ ਕਰਕੇ ਆਪਣੀ ਤਸੱਲੀ ਕਰਕੇ ਖੜਨ।
ਗੱਬਨ ਵੀ ਪਾਸ ਕਰਕੇ ਖੜਦਾ ਨਾ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।